ਦੁਨੀਆ ਬਹੁਤ ਸੀਗੀ।
ਹਾਂਜੀ, ਬੋਲੇ ਸੋ ਨਿਹਾਲ।
ਆ ਜਾਓ, ਆਓ ਸਾਰੇ। ਅੱਜ ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਕੈਂਪ ਲਾਇਆ ਆਪਣੇ ਸਾਰੇ ਅਫਸਰ ਸਾਹਿਬਾਨਾਂ ਨੂੰ ਨਾਲ ਲਿਆ ਕੇ। ਸਾਡੇ ਕੋਲ ਬਹੁਤ ਸਾਰੇ ਡੇਰਾ ਬਾਬਾ ਨਾਨਕ ਦੇ ਆਪਣੇ ਪਿੰਡਾਂ ਵਾਲੇ ਜਿਹੜੇ ਗਏ, ਜਿਨ੍ਹਾਂ ਦਾ ਕੁਛ ਵਿਕਾਸ ਦਾ ਕੋਈ ਜਾਤੀ ਕੰਮ, ਤੇ ਅਸੀਂ ਤੈਅ ਕੀਤਾ ਕਿ ਲੋਕ ਐਵੇਂ ਰੋਜ਼-ਰੋਜ਼ ਆਉਂਦੇ ਆ ਤੇ ਇੱਕੋ ਦਿਨ ਆਪ ਹੀ ਉੱਥੇ ਚਲੇ ਜਾਂਦੇ ਆ। ਸੋ ਅੱਜ ਕੈਂਪ ਕੈਂਪ ਲਾ ਕੇ ਜਿੰਨੇ ਵੀ ਡੇਰਾ ਬਾਬਾ ਨਾਨਕ ਦੇ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਉਹ ਸੁਣੀਆਂ, ਤੇ ਬਹੁਤ ਸਾਰੀਆਂ ਸ਼ਿਕਾਇਤਾਂ ਇੱਦਾਂ ਦੀਆਂ ਜਿਨ੍ਹਾਂ ਦਾ ਤੇ ਮੌਕੇ ਤੇ ਨਿਪਟਾਰਾ ਹੋ ਜਾਊਗਾ ਤੇ ਜਿਹੜੀਆਂ ਕੁਛ ਤੇ ਟਾਈਮ ਵੀ ਲੱਗੂਗਾ, ਪਰ ਸਾਡਾ ਤੈਅ ਹੈ ਕਿ ਅਸੀਂ ਅਗਸਤ ਦੇ ਵਿੱਚ ਵਿੱਚ ਲੋਕਾਂ ਦੀਆਂ ਜਿੰਨੀਆਂ ਸ਼ਿਕਾਇਤਾਂ ਉਹ ਸਾਰੀਆਂ ਮਤਲਬ ਜਿਹੜੀਆਂ ਖਤਮ ਕਰ ਦਿਆਂਗੇ, ਜੋ ਵੀ ਉਹਨਾਂ ਦਾ ਹੱਲ ਜਿਹੜਾ ਕਰਕੇ ਲੋਕਾਂ ਨੂੰ ਦੇ ਦਾਂਗੇ।
ਸਰ, ਚੋਣਾਂ ਜਿਹੜੀਆਂ ਲੱਗੀਆਂ ਆ ਰਹੀਆਂ ਨੇ, ਉਸ ਮੁੱਦੇ ਨੂੰ ਲੈ ਕੇ ਕੋਈ?
ਨਹੀਂ ਜੀ, ਚੋਣਾਂ ਤੇ ਆ ਹੀ ਰਹੀਆਂ, ਜਿਮਨੀ ਚੋਣਾਂ ਤੇ ਦੇਖੋ ਚਾਰ ਪੰਜਾਬ ਦੇ ਚ ਆਉਣੀਆਂ, ਪਰ ਅਸੀਂ ਤਾਂ ਵਿਕਾਸ ਦਾ ਕੰਮ ਲਗਾਤਾਰ ਕਰ ਰਹੇ ਹਾਂ। ਮਾਨ ਸਾਹਿਬ ਦੀ ਸਰਕਾਰ ਪੂਰੇ ਪੰਜਾਬ 'ਚ ਪੰਜਾਬ ਦਾ ਵਿਕਾਸ ਕਰ ਰਹੀ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਅਸੀਂ ਉਸ ਸੰਦਰਭ ਦੇ ਵਿੱਚ ਕੰਮ ਕਰ ਰਹੇ ਹਾਂ, ਚੋਣਾਂ ਕਰਕੇ ਨਹੀਂ ਕਰ ਰਹੇ। ਸਾਡਾ ਤਾਂ ਜੋ ਰੂਟੀਨ ਦੇ ਕੰਮ ਚੱਲ ਰਹੇ ਆ ਵਿਕਾਸ ਲਈ, ਉਹਨਾਂ ਕਰਕੇ ਲੋਕਾਂ ਦੇ ਮਤਲਬ ਮਸਲੇ ਜਿਹੜੇ ਹੱਲ ਕਰ ਰਹੇ।
Thank you sir.
ਜਿਹੜਾ ਅੱਜ ਦਾ ਕੈਂਪ ਆ, ਉਹ ਇਹ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਰਹਿਨੁਮਾਈ ਹੇਠ ਲੱਗਿਆ। ਪਿੰਡਾਂ ਦੇ ਵਿਕਾਸ ਦੇ ਕੰਮਾਂ ਨੂੰ ਲੈ ਕੇ, ਜਿਹੜੇ ਲੰਮੇ ਸਮੇਂ ਤੋਂ ਪਿੰਡਾਂ 'ਚ, ਡੇਰਾ ਬਾਬਾ ਨਾਨਕ ਦੇ ਪਿੰਡਾਂ 'ਚ ਵਿਕਾਸ ਨਹੀਂ ਹੋ ਸਕਿਆ, ਵਿਕਾਸ ਦੇ ਕੰਮਾਂ ਨੂੰ ਲੈ ਕੇ ਅੱਜ ਬਲਾਕ ਡੇਰਾ ਬਾਬਾ ਨਾਨਕ 'ਚ ਉਹਦੇ ਸਬੰਧ 'ਚ ਜਿਹੜਾ ਅੱਜ ਕੈਂਪ ਜਿਹੜਾ ਉਹ ਰੱਖਿਆ। ਲੋਕਾਂ ਨੇ ਦਿੱਤੇ ਪਿਛਲੇ ਅਗਲੇ ਵੀਹ ਪੱਚੀ ਦਿਨਾਂ 'ਚ ਕੰਮ ਜਿਹੜੇ ਉਹ ਕੰਪਲੀਟ ਕਰਨੇ ਆ।
ਇਲੈਕਸ਼ਨ ਟਾਈਮ ਵੀ ਆਉਂਦਾ ਸੀ, ਉਦੋਂ ਵੀ ਲੋਕ ਸਮੱਸਿਆਵਾਂ ਦੱਸਦੇ ਸੀ ਆਪਣੀ, ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਅਹ, ਜਦੋਂ ਵੀ ਅਹ, ਸਮਾਂ ਮਿਲੂਗਾ ਆਪਾਂ ਉਹ ਸਮੱਸਿਆਵਾਂ ਦਾ ਹੱਲ ਕਰਾਂਗੇ। ਸੋ ਅਹ, ਜਦੋਂ ਵੀ ਮੈਂ ਆਇਆ, ਇੱਥੋਂ ਦੇ ਕਾਫੀ ਰੁਕੇ ਹੋਏ ਕੰਮ ਨੇ ਜਿਹੜੇ ਲੋਕ ਦੱਸ ਰਹੇ ਸੀ। ਅੱਜ ਆਪਾਂ ਕੈਂਪ ਲਾਇਆ ਜੀ, ਸਾਰੇ ਅਫਸਰ ਸਾਹਿਬਾਨਾਂ ਨੂੰ ਬੁਲਾਇਆ, ਆਪਣੇ ਲੋਕਾਂ ਨੂੰ, ਮੋਹਤਬਾਰਾਂ ਨੂੰ ਵੀ ਕਿਹਾ ਵਾ ਵੀ ਜਿਹੜੀ ਜਿਹੜੀਆਂ ਤੁਹਾਡੇ ਪਿੰਡਾਂ ਦੀਆਂ ਸਮੱਸਿਆਵਾਂ ਨੇ ਉਹ ਸਾਨੂੰ ਦੱਸੋ, ਆਪਾਂ ਉਹਨਾਂ ਨੂੰ ਤਰਜੀਹ ਦੇ ਕੇ ਉਹਨਾਂ ਦਾ ਕੰਮ ਕਰਵਾਈਏ।
ਸਰ, ਇਹ ਆਪਣੇ ਜਿਮਨੀ ਚੋਣਾਂ ਨੂੰ ਲੈ ਕੇ ਲਾਇਆ ਗਿਆ ਕੈਂਪ?
ਨਹੀਂ ਜੀ, ਗੱਲ ਜਿਮਨੀ ਚੋਣਾਂ ਦੀ ਨਹੀਂ ਜੀ। ਜਿਹਦੇ ਹੁਣ ਘਰ ਦੇ ਬਾਹਰ ਦੀ ਗਲੀ ਟੁੱਟੀ ਆ, ਉਹਨੂੰ ਤੇ ਉਹਦੀ ਗਲੀ ਨਾਲ ਮਤਲਬ ਆ, ਉਹਨੂੰ ਚੋਣਾਂ ਨਾਲ ਥੋੜਾ ਮਤਲਬ ਆ ਜੀ। ਸੋ ਕਹਿਣ ਦਾ ਭਾਵ ਹਰ ਇਹ, ਅਹ, ਬੰਦਾ ਹੁੰਦਾ ਜਿਹਦਾ ਕੰਮ ਹੋ ਜਾਵੇ ਉਹਨੂੰ ਖੁਸ਼ੀ ਹੁੰਦੀ ਹੈ ਇਹ ਗੱਲ।
ਸਰ, ਇਹ ਸਰਪੰਚੀਆਂ ਅਨਾਉਂਸ ਨਹੀਂ ਕੀਤੀ ਗਈਆਂ, ਸਿਰਫ ਦੋ ਢਾਈ ਸਾਲ ਦਾ ਸਮਾਂ ਰਹਿ ਗਿਆ।
ਹੂੰ। ਇਹ ਦੇਖੋ ਜੀ, ਅਹ, ਜਦੋਂ ਵੀ ਸਮਾਂ ਅਹ, ਹਰ, ਕਿਉਂਕਿ ਤੁਹਾਡੇ ਸਾਹਮਣੇ ਜਲੰਧਰ ਦੀ ਇਲੈਕਸ਼ਨ ਆ ਗਈ, ਉਹ ਤੋਂ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ, ਜਦੋਂ ਦਾ ਇਲੈਕਸ਼ਨਾਂ ਦੇ ਦੌਰ ਚੱਲਣ ਦੇ, ਇਹ ਵੀ ਅਹ, ਜਦੋਂ ਸਮਾਂ ਆ ਜਾਊਗਾ ਹੋ
ਸਰ, ਡੇਰਾ ਬਾਬਾ ਨਾਨਕ ਜਿਮਨੀ ਚੋਣ ਤੱਕ ਕੋਈ ਕੈਂਡੀਡੇਟ ਅਨਾਉਂਸ ਨਹੀਂ ਹੋਇਆ।
ਹਾਂ, ਦੇਖੋ, ਉਹ ਇਹ ਪਾਰਟੀ ਨੇ ਡਿਸਾਈਡ ਕਰਨਾ ਕਿ ਇਹ ਅਹ, ਕੋਈ ਪਤਾ ਨਹੀਂ ਜੀ, ਪਾਰਟੀ ਦਾ ਜ- ਜਿਹੜਾ ਸਰਵੇ ਹੋਣਾ ਹੈ ਉਹਦੇ ਵਿੱਚੋਂ ਕੋਈ ਆਮ ਬੰਦਾ ਵੀ ਅੱਗੇ ਆ ਸਕਦਾ ਹੈ, ਕਿਉਂਕਿ ਲੋਕ ਡਿਸਾਈਡ ਕਰਨਗੇ ਜੀ ਕਿਹਨਾਂ ਨੂੰ ਲੋਕਾਂ ਨੇ ਵੋਟਾਂ ਪਾਉਣੀਆਂ ਨੇ।
ਤੇ ਬਾਹਰੀ ਉਮੀਦਵਾਰ ਨੂੰ ਤਾਂ ਉਤਾਰਿਆ ਜਾਏਗਾ ਜੀ?
ਅਹ ਦੇਖੋ, ਹਾਲੇ ਤੇ ਇਸ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਜੀ, ਠੀਕ ਹੈ ਜੀ। ਹਾਲ ਦੀ ਘੜੀ ਤੇ ਸਾਡੇ ਵਰਕਰ ਸਾਹਿਬਾਨ ਜਿਹੜੇ ਨੇ ਉਹ ਆਪ ਹੀ ਬੜੇ ਤਗੜੇ ਹੋ ਕੇ ਲੱਗੇ ਪਏ ਨੇ। ਅੱਗੋਂ ਦੇਖੋ, ਪ੍ਰਮਾਤਮਾ ਜੋ ਵੀ ਕਰੂਗਾ ਵਧੀਆ ਕਰੂਗਾ।